ਕਹਿੰਦੇ ਮਾਨ ਸਾਹਿਬ ਗੱਲਾਂ ਕਰਦੇ ਸੀ ਵੀ ਬੀਏ ਪਾਸ ਸਰਪੰਚ ਹੋਣਗੇ, ਪਰ ਉਹਨਾਂ ਜਿਹੜੇ ਨਵੇਂ ਮੰਤਰੀ ਕੋਈ ਦਸਵੀਂ ਪਾਸ ਹੈ ਤੇ ਕੋਈ ਬਾਰ੍ਹਵੀਂ ਪਾਸ ਹੈ।
Bikram Singh Majithia ਅਕਾਲੀ ਆਗੂ ਤੇ ਹੋਰਨਾਂ ਨੇ ਇਹ ਸਵਾਲ ਚੱਕ ਲਿਆ। ਕਹਿੰਦੇ ਮੁੱਖ ਮੰਤਰੀ ਸਾਹਿਬ, ਤੁਸੀਂ ਇੱਕ ਵਾਰੀ ਆਪਣੇ ਸਮੇਤ ਆਪਣੇ ਸਾਰੇ ਮੰਤਰੀਆਂ ਦੀ ਜਿਹੜੀ ਵਿੱਦਿਅਕ ਯੋਗਤਾ ਉਹ ਜੱਗ ਜ਼ਾਹਰੀ ਕਰ ਦਿਓ। ਕੀ ਰਾਜਨੀਤਿਕ ਲੋਕਾਂ ਦੀ ਵਿੱਦਿਅਕ ਯੋਗਤਾ ਦਾ ਕੋਈ ਪੈਮਾਨਾ ਪੰਚ, ਸਰਪੰਚ, ਕੌਂਸਲਰ, ਐਮਐਲਏ, ਐਮਪੀਆਂ ਤੱਕ ਹੈ? ਆ ਜਿੰਨੀ ਪੰਜ ਸੌ ਤਰਤਾਲੀ ਦੀ ਲੋਕ ਸਭਾ ਹੈ ਜਾਂ ਰਾਜ ਰਾਜ ਸਭਾ ਹੈ ਦੋ ਸੌ ਢਾਈ ਸੌ ਦੇ ਕਰੀਬ, ਉਹਨਾਂ ਦੀ ਵਿੱਦਿਅਕ ਯੋਗਤਾ ਵੀ ਦੱਸ ਦਿਓ ਵੀ ਕਿੰਨੀ ਕੁ ਹੈ।
ਲਗਾਤਾਰ ਵਿਰੋਧੀ ਇਸ ਨੂੰ ਤੰਜ ਕੱਸ ਰਹੇ ਕੈਬਨਿਟ ਨੂੰ ਲੈ ਕੇ ਵੀ ਚੌਥੀ ਵਾਰ ਫੇਰ ਬਦਲ ਕਰ ਰਹੇ ਹੋ ਤੇ ਇੰਜਨ ਬਦਲਣ ਦੀ ਲੋੜ ਹੈ ਜੀ।
ਉਹਨਾਂ ਨੇ ਕੇਜਰੀਵਾਲ ਸਾਹਿਬ ਵੱਲ ਇਸ਼ਾਰਾ ਕੀਤਾ ਕਿ ਕੇਜਰੀਵਾਲ ਸਾਹਿਬ, ਜੇ ਹੁਣ ਬਦਲਣ ਲੱਗੇ ਹੋ, ਇੰਜਨ ਵੀ ਬਦਲ ਦਿਓ। ਅਸਲ ਫਾਲਟ ਇੰਜਨ 'ਚ ਹੈ। ਇੰਜਨ ਕਦੇ ਕਦੇ ਤਾਂ ਸਦੇਹਾਂ ਹੀ ਧੂੰਆਂ ਮਾਰ ਜਾਂਦਾ ਹੈ। ਸੋ ਉਹਨਾਂ ਨੇ ਮਾਨ ਸਾਹਿਬ ਦੀ ਸਰਕਾਰ ਤੇ ਤੰਜ ਕੱਸਿਆ ਕਿ ਆਹ ਡੱਬੇ ਡੁੱਬੇ ਬਦਲਣ ਦੇ ਨਾਲ ਨਹੀਂ ਕਿ ਕੋਲੇ ਵਾਲਾ ਡੱਬਾ, ਮਾਲ ਗੱਡੀ ਵਾਲਾ ਡੱਬਾ ਛੱਡ ਕੇ ਸਵਾਰੀਆਂ ਵਾਲਾ ਡੱਬਾ ਲਾਤਾ, ਡੱਬੇ ਡੱਬੇ 'ਚ ਫਰਕ ਹੈ।
Supreme Court ਵੱਲੋਂ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ ਗਿਆ। ਤੁਹਾਨੂੰ ਦੱਸ ਦੇ ਕਿ ਐਮ ਬੀ ਬੀ ਐਸ ਅਤੇ ਐਨ ਆਰ ਈ ਕੋਟੇ ਰਾਹੀਂ ਦਾਖਲ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਗਈ ਹੈ ਜੀ। ਹਾਲਾਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ ਜੀ।
ਝਟਕਾ Supreme Court ਤੋਂ ਆਇਆ। ਇਹ ਵੀ ਐਨ ਆਰ ਆਈ ਕੋਟਾ ਇੱਕ ਬਹੁਤ ਵੱਡਾ ਗੋਰਖ ਧੰਦਾ।
ਤੇ ਐਸ ਜੀ ਪੀ ਸੀ ਵੱਲੋਂ ਮੁੜ ਤੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ ਡੇਰਾ ਸੱਚਾ ਸੌਦਾ ਦੇ ਖਿਲਾਫ। ਉਹਨਾਂ ਕਿਹਾ ਕਿ ਇਹਨਾਂ ਧਾਰਮੀਆਂ ਜਿਹੜੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ ਜੀ।
ਤਾਂ ਡੇਰੇ ਵਾਲੇ ਨੇ ਇੱਕ ਗੁਰੂ ਸਾਹਿਬ ਵਰਗੀ ਪੁਸ਼ਾਕ ਪਾ ਕੇ ਸਾਂਗ ਕਰਕੇ ਡੇਰਾ ਸਲਾਬਤਪੁਰਾ ਦੇ ਵਿੱਚ ਹੀ ਦੋ ਹਜ਼ਾਰ ਸੱਤ, ਵੀਹ ਮਈ ਦੋ ਹਜ਼ਾਰ ਸੱਤ ਨੂੰ ਇੱਕ ਸਾਂਗ ਰਚਿਆ, ਡਫਾਂਗ ਰਚਿਆ।
ਸ਼ਮਸ਼ੇਰ ਸਿੰਘ ਦੁੱਲੋ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਕਾਂਗਰਸ ਵੱਲੋਂ ਅਬਜ਼ਰਵਰ ਲਗਾਇਆ ਗਿਆ ਜੀ।
ਉਹ ਕਹਿੰਦੇ ਕਿ ਮੈਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਦਰਸ਼ਕ ਦਾ ਕੰਮ ਹੁੰਦਾ ਕਿ ਜੇ ਕੋਈ ਕਮੀ ਪੇਸ਼ੀ ਦਿਸੇ, ਉਹ ਆਪਣੀ ਪਾਰਟੀ ਦੀ ਹਾਈ ਕਮਾਂਡ ਨੂੰ ਦੱਸੇ। ਸੋ ਪੰਜਾਬ ਦੇ ਬਹੁਤ ਸਾਰੇ ਸੀਨੀਅਰ ਆਗੂਆਂ ਨੂੰ ਇਸ ਵਾਰ ਕਾਂਗਰਸ ਪਾਰਟੀ ਨੇ ਵੱਖ-ਵੱਖ ਰਾਜਾਂ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ।
ਬੰਟੀ ਰੋਮਾਣਾ ਜੋ ਕਿ ਅਕਾਲੀ ਦਲ ਦੇ ਇੱਕ ਸੀਨੀਅਰ ਲੀਡਰ ਨੇ, ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਦੂਜੇ ਪਾਸੇ ਢਿੱਲੋਂ ਸਾਹਿਬ ਉਹਨਾਂ ਨੇ ਜਿਹੜਾ ਨਵਾਂ ਮੁੱਦਾ ਚੁੱਕਿਆ ਉਹ ਪੰਚਾਇਤੀ ਚੋਣਾਂ ਨੂੰ ਲੈ ਕੇ ਮੁੱਦਾ ਚੁੱਕਿਆ।
ਉਹ ਕਹਿੰਦੇ ਕਿ ਸਾਡੇ ਨਾਲ ਦਰਾਇਤ ਹੋ ਰਹੀ ਹੈ, ਕੱਲੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀਆਂ ਨੂੰ ਇਹ ਜਿਹੜੇ ਅਧਿਕਾਰੀ ਨੇ ਪੰਚਾਇਤ ਵਿਭਾਗ ਦੇ, ਉਹ ਸਾਡੇ ਬੰਦਿਆਂ ਨੂੰ ਤਾਂ ਇਤਰਾਜ਼ਹੀਨਤਾ ਦਾ ਸਰਟੀਫਿਕੇਟ ਹੀ ਨਹੀਂ ਦੇ ਰਹੇ, ਜਿਹਨੂੰ ਆਪਾਂ ਐਨ ਓ ਸੀ ਕਹਿੰਦੇ ਹਾਂ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon. ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ
ਜੀ। ਸੋ ਢਿੱਲੋਂ ਸਾਹਿਬ, ਅੱਜ ਜਿੱਥੇ ਗੱਲ ਕਰਦੇ ਹਾਂ, ਕੱਲ੍ਹ ਨਵੇਂ ਮੰਤਰੀ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵੱਲੋਂ ਤੰਜ ਵੀ ਕੱਸਿਆ ਗਿਆ। ਕਹਿੰਦੇ ਮਾਨ ਸਾਹਿਬ ਗੱਲਾਂ ਕਰਦੇ ਸੀ ਵੀ ਬੀਏ ਪਾਸ ਸਰਪੰਚ ਹੋਣਗੇ, ਪਰ ਉਹਨਾਂ ਦੇ ਜਿਹੜੇ ਨਵੇਂ ਮੰਤਰੀ ਕੋਈ ਦਸਵੀਂ ਪਾਸ ਹੈ ਤੇ ਕੋਈ ਬਾਰ੍ਹਵੀਂ ਪਾਸ ਹੈ ਜੀ।
ਦੇਖੋ, ਪੰਜ ਨਵੇਂ ਮੰਤਰੀਆਂ ਨੇ ਸਹੁੰ ਚੱਕੀ ਹੈ, ਸਾਨੂੰ ਪਤਾ ਉਹਨਾਂ ਦੇ ਵਿੱਚ ਡਾਕਟਰ ਰਵਜੋਤ ਸਿੰਘ, ਇਸੇ ਤਰ੍ਹਾਂ ਹਰਦੀਪ ਮੁੰਡੀਆਂ, ਵਰਿੰਦਰ ਗੋਇਲ, ਤਰਨਪ੍ਰੀਤ ਸੋਹਨ ਆਦਿ ਸ਼ਾਮਲ ਨੇ। ਜਿਹੜੇ ਮੰਤਰੀ ਹਟਾਏ ਗਏ ਨੇ ਉਹਨਾਂ ਦੇ ਹੁਣ ਕਈ ਤਰ੍ਹਾਂ ਦੇ ਕੱਚੇ ਚਿੱਠੇ ਨਿਕਲ ਕੇ ਸਾਹਮਣੇ ਆ ਰਹੇ ਨੇ। ਪਤਾ ਨਹੀਂ ਅਜੇ ਉਸ ਸੰਬੰਧ ਦੇ ਵਿੱਚ ਸਾਡੇ ਮੁੱਖ ਮੰਤਰੀ ਉਹਦੇ ਤੇ ਕੋਈ ਜਵਾਬ ਦੇਣਗੇ ਕਿ ਨਹੀਂ, ਪਰ ਇਹਨਾਂ ਦੀ ਹਾਈ ਕਮਾਂਡ ਕੇਜਰੀਵਾਲ ਸਾਹਿਬ ਦੇ ਕੋਲ ਉਹ ਚੀਜ਼ਾਂ ਪਹੁੰਚ ਗਈਆਂ ਜਿਹੜੀਆਂ ਸ਼ਾਇਦ ਦੀਵੇ ਥੱਲੇ ਹਨੇਰਾ ਹੋਣ ਕਰਕੇ ਪੰਜਾਬ 'ਚ ਨਹੀਂ ਦਿਸੀਆਂ। ਅਜੀਬ ਇਲਜ਼ਾਮ ਨੇ, ਜੇ ਉਹ ਸੱਚੇ ਹੋਣ ਤਾਂ ਇਹਨਾਂ ਦੇ ਜਿੰਨੇ ਵੀ ਮੰਤਰੀ ਜਿੰਨੇ ਹਟੇ ਨੇ, ਆ ਬੀਬੀ ਅਨਮੋਲ ਗਗਨਮਾਨ, ਇਹਦੇ ਬਾਰੇ ਵੀ ਕਾਫੀ ਕੁਝ ਚੱਲ ਰਿਹਾ। ਮਾਲ ਮੰਤਰੀ ਸਾਬਕਾ ਬ੍ਰਹਮ ਸ਼ੰਕਰ ਜਿੰਪਾ ਬਾਰੇ ਵੀ ਚੱਲੀ ਜਾਂਦੀਆਂ ਨੇ ਗੱਲਾਂ ਕਿ ਆਹ ਕੁਝ ਵਾਪਰਿਆ, ਤੇ ਬਲਕਾਰ ਸਿੰਘ ਉਹ ਵੀ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਇਹਨਾਂ ਦੇ ਸਾਰੇ ਮੰਤਰੀ ਤੇ ਜਿਹੜਾ ਸਮਾਣੇ ਵਾਲਾ ਮਾਈਨਿੰਗ ਮੰਤਰੀ ਸਾਬਕਾ ਚੇਤਨ ਸਿੰਘ ਜੌੜੇ ਮਾਜਰਾ ਬਾਰੇ ਵੀ ਗੱਲਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ ਨੇ, ਜਿਹਦੇ ਬਾਰੇ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਉਹ ਪੁਰਾਣਾ ਕਹਿੰਦੇ ਆ ਨਾ ਕਿ ਚਰਚਾ ਬਹੁਤ ਆ ਪਈ ਤੇਰੀਆਂ ਗੱਲਾਂ ਬਾਤਾਂ ਦੀ, ਕੋਈ ਵਿਚਾਰ ਲਾ ਆਪਣਾ। ਤਾਂ ਮੁੱਖ ਮੰਤਰੀ ਸਾਹਿਬ ਦੇ ਰਿਹਾਇਸ਼ ਤੇ ਨਵਿਆਂ ਮੰਤਰੀਆਂ ਦੇ ਨਾਲ ਮੁੱਖ ਮੰਤਰੀ ਸਾਹਿਬ ਮਿਲੇ ਆ।
ਤੇ ਉਹਨਾਂ ਨੇ ਪਹਿਲਾਂ ਪੰਚਾਂ ਸਰਪੰਚਾਂ ਬਾਰੇ ਕਿਤੇ ਕਹਿਤਾ, ਸਰਪੰਚਾਂ ਸਰਪੰਚਾ ਗ੍ਰੈਜੂਏਸ਼ਨ ਤੋਂ ਘੱਟ ਨਹੀਂ ਚਾਹੀਦਾ। Bikram ਸਿੰਘ Majithia ਅਕਾਲੀ ਆਗੂ ਤੇ ਹੋਰਨਾਂ ਨੇ ਇਹ ਸਵਾਲ ਚੱਕ ਲਿਆ। ਕਹਿੰਦੇ ਮੁੱਖ ਮੰਤਰੀ ਸਾਹਿਬ, ਤੁਸੀਂ ਇੱਕ ਵਾਰੀ ਆਪਣੇ ਸਮੇਤ ਆਪਣੇ ਸਾਰੇ ਮੰਤਰੀਆਂ ਦੀ ਜਿਹੜੀ ਵਿੱਦਿਅਕ ਯੋਗਤਾ ਉਹ ਜੱਗ ਜ਼ਾਹਰੀ ਕਰ ਦਿਓ, ਪਤਾ ਲੱਗ ਜੂ ਕਿ ਤੁਹਾਡੇ ਕੈਬਨਿਟ ਦੇ ਵਿੱਚ ਕਿੰਨੇ ਕੁ ਦਸਵੀਂ, ਕਿੰਨੇ ਕੁ ਬਾਰ੍ਹਵੀਂ, ਕਿੰਨੇ ਕੁ ਬੀਏ ਇਹ ਲੋਕ ਬੈਠੇ ਨੇ। ਇੱਕ ਕਿਸਮ ਦਾ ਸਾਰਿਆਂ ਨੂੰ ਇਹ ਗੱਲ ਪੂਰੇ ਵਿਸ਼ਵ 'ਚ ਪਤਾ ਲੱਗ ਜਾਵੇ। ਤੇ ਗੱਲਾਂ ਕਰਦੇ ਹੋ ਤੁਸੀਂ ਪੰਚਾਂ ਤੇ ਸਰਪੰਚਾਂ ਦੀ। ਮੈਂ ਨਹੀਂ ਕਹਿੰਦਾ, ਮੈਂ ਇਹ ਕਹਿਣਾ ਕਿ ਸਰਪੰਚ ਵੀ ਪੜ੍ਹਿਆ ਲਿਖਿਆ ਹੋਵੇ, ਗ੍ਰੈਜੂਏਟ ਹੋਵੇ, ਬਹੁਤ ਵੱਡੀ ਗੱਲ ਹੈ, ਪਲੱਸ ਟੂ ਵੀ ਹੋਵੇ ਤਾਂ ਜ਼ਰੂਰੀ ਹੈ। ਕੀ ਰਾਜਨੀਤਿਕ ਲੋਕਾਂ ਦੀ ਵਿੱਦਿਅਕ ਯੋਗਤਾ ਦਾ ਕੋਈ ਪੈਮਾਨਾ ਪੰਚ, ਸਰਪੰਚ, ਕੌਂਸਲਰ, ਐਮਐਲਏ, ਐਮਪੀਆਂ ਤੱਕ ਹੈ? ਆ ਜਿੰਨੀ ਪੰਜ ਸੌ ਤਰਤਾਲੀ ਦੀ ਲੋਕ ਸਭਾ ਹੈ ਜਾਂ ਰਾਜ ਰਾਜ ਸਭਾ ਹੈ ਦੋ ਸੌ ਢਾਈ ਸੌ ਦੇ ਕਰੀਬ, ਉਹਨਾਂ ਦੀ ਵਿੱਦਿਅਕ ਯੋਗਤਾ ਵੀ ਦੱਸ ਦਿਓ ਵੀ ਕਿੰਨੀ ਕੁ ਹੈ। ਜੇ ਇਹ ਗੱਲ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਬਿਲਕੁਲ ਠੀਕ ਕਿਹਾ ਕਿ ਯੋਗਤਾ ਹੋਣੀ ਚਾਹੀਦੀ ਹੈ, ਅੰਗੂਠਾ ਛਾਪ ਨਹੀਂ ਚਾਹੀਦਾ, ਜ਼ਮਾਨਾ ਬਦਲ ਗਿਆ। ਪਰ ਇੱਕ ਵਾਰੀ ਪਹਿਲਾਂ ਆਪਦੀ ਕੈਬਨਿਟ ਤੇ ਆਪਣੇ ਐਮਐਲਏ ਦੀ ਸਾਰੀ ਦੀ ਸਾਰੀ ਜਿੰਨੇ ਵੀ ਨੇ ਵਿੱਚੇ ਦੂਜੀਆਂ ਪਾਰਟੀਆਂ ਵਾਲੇ, ਉਹਨਾਂ ਦੀ ਵਿੱਦਿਅਕ ਯੋਗਤਾ ਜੱਗ ਜ਼ਾਹਰ ਕਰ ਦਿਓ। ਸੋ ਬਿੱਟੂ ਜੀ ਕਹਿਣਾ ਉਹ ਸੌਖਾ ਹੁੰਦਾ ਹੈ, ਪਰ ਜੇ ਪਾਸ ਹੋ ਜਾਵੇ ਤਾਂ ਬਹੁਤ ਵਧੀਆ ਹੈ।
ਜੀ,
ਜਿਹਦੀ ਉਹ ਯੋਗਤਾ ਨਾ ਹੋਵੇ, ਘੱਟੋ ਘੱਟ ਉਹਦੀ ਮਾਨਤਾ ਆਟੋਮੈਟਿਕ ਰੱਦ ਹੋ ਜਾਵੇ, ਉਹਦੇ ਪੇਪਰ ਹੀ ਰੱਦ ਹੋ ਜਾਣ ਕਿ ਇਹ ਪੂਰੀ ਯੋਗਤਾ ਤੇ ਖਰਾ ਨਹੀਂ ਉਤਰਦਾ।
ਜੀ।
ਜੀ
PartapSinghBajwa ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਗਿਆ ਹੈ ਕਿ ਡੱਬੇ ਬਦਲਣ ਦੇ ਨਾਲ ਕੁਝ ਨਹੀਂ ਹੋਣਾ, ਇੰਜਨ ਬਦਲਣਾ ਪੈਣਾ। ਤੁਹਾਨੂੰ ਦੱਸ ਦਈਏ ਕਿ ਢਿੱਲੋਂ ਸਾਹਿਬ, ਪਹਿਲਾਂ ਵੀ ਚਰਚਾਵਾਂ ਸ਼ੁਰੂ ਹੋ ਗਈਆਂ ਸੀ ਵੀ ਮਾਨ ਸਾਹਿਬ ਨੂੰ ਬਦਲਿਆ ਜਾ ਸਕਦਾ, ਪਰ ਲਗਾਤਾਰ ਵਿਰੋਧੀ ਇਸ ਨੂੰ ਤੰਜ ਕੱਸ ਰਹੇ ਕੈਬਨਿਟ ਨੂੰ ਲੈ ਕੇ ਵੀ ਚੌਥੀ ਵਾਰ ਫੇਰ ਬਦਲ ਕਰ ਰਹੇ ਹੋ ਤੇ ਇੰਜਨ ਬਦਲਣ ਦੀ ਲੋੜ ਹੈ। ਜੀ
ਦੇਖੋ, ਇਹ ਤਾਂ ਸੁਭਾਵਿਕ ਹੈ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੇਲਵੇ ਦਾ ਤੀਜੇ ਪਰਤ ਦਾ ਇੰਜਨ ਦੇਖ ਲਿਆ। ਪਹਿਲਾਂ ਇੱਥੇ ਭਾਫ ਵਾਲਾ ਇੰਜਨ ਹੁੰਦਾ ਸੀ, ਜਿਹਨੂੰ ਆਪਾਂ ਕੋਲੇ ਵਾਲਾ ਇੰਜਨ ਕਹਿੰਦੇ, ਛੁੱਕ ਛੁੱਕ ਕਰਦਾ ਜਾਂਦਾ ਹੁੰਦਾ
ਜੀ।
ਔਰ ਉਹਦੇ ਬਾਰੇ ਅਕਸਰ ਮਸ਼ਹੂਰ ਸੀ ਕਿ ਜੇ ਚਿੱਟੇ ਕੱਪੜੇ ਪਾ ਕੇ ਤੁਸੀਂ ਕਿਤੇ ਰੇਲ 'ਚ ਬਹਿ ਗਏ ਤਾਂ ਪਟਿਆਲੇ ਤੱਕ ਆਉਂਦੇ ਆਉਂਦੇ ਲਲਾਰੀ ਤੋਂ ਰੰਗ ਕਰਾਉਣ ਦੀ ਲੋੜ ਨਹੀਂ, ਇੰਜਨ ਦਾ ਧੂੰਆਂ ਹੀ ਕਰ ਦਿੰਦਾ ਸੀ।
ਤੇ ਉਸ ਤੋਂ ਬਾਅਦ ਆ ਗਿਆ ਡੀਜ਼ਲ ਇੰਜਨ। ਐਫੀਸ਼ੀਐਂਸੀ ਕੋਲੇ ਵਾਲੇ ਇੰਜਨ ਦੇ ਮੁਕਾਬਲੇ ਡੀਜ਼ਲ ਇੰਜਨ ਦੀ ਜ਼ਿਆਦਾ ਹੈ। ਤੇ ਹੁਣ ਉਸ ਤੋਂ ਵੀ ਅੱਗੇ ਆ ਗਏ ਅਸੀਂ, ਇਲੈਕਟ੍ਰਿਕ ਇੰਜਨ, ਬਿਜਲੀ ਵਾਲਾ ਇੰਜਨ ਆ ਗਿਆ, ਜਿਹਦੀ ਐਫੀਸ਼ੀਐਂਸੀ ਸਮਰੱਥਾ ਪਿਛਲੇ ਦੋਨਾਂ ਨਾਲੋਂ ਕਿਤੇ ਵੱਧ ਹੈ ਔਰ ਪ੍ਰਦੂਸ਼ਣ ਰਾਹਤ ਵੀ ਹੈ, ਖੜਕਾ ਵੀ ਨਹੀਂ ਹੁੰਦਾ। ਸੋ ਜਿਹੜਾ ਬਾਜਵਾ ਸਾਹਿਬ ਨੇ ਤੰਜ ਕੱਸਿਆ, ਉਹ ਕਹਿੰਦੇ ਡੱਬੇ ਪਾ ਲਓ ਭਾਵੇਂ ਪੰਦਰਾਂ ਦੀ ਬਜਾਏ ਪੱਚੀ, ਡਿਫਾਲਟਰ ਕੱਢ ਕੇ, ਪਰ ਇੰਜਨ ਨੂੰ ਖਿੱਚਣਾ ਕਿਹਨੇ? ਡੱਬਿਆਂ ਨੇ ਤਾਂ ਨਹੀਂ ਖਿੱਚਣਾ, ਨਾ ਇਹਨਾਂ ਨੂੰ ਰੇਲ ਨੂੰ, ਉਹ ਖਿੱਚਣਾ ਇੰਜਨ ਨੇ। ਉਹਨਾਂ ਨੇ ਕੇਜਰੀਵਾਲ ਸਾਹਿਬ ਵੱਲ ਇਸ਼ਾਰਾ ਕੀਤਾ ਕਿ ਕੇਜਰੀਵਾਲ ਸਾਹਿਬ ਜੇ ਹੁਣ ਬਦਲਣ ਲੱਗੇ ਹੋ, ਇੰਜਨ ਵੀ ਬਦਲ ਦਿਓ। ਅਸਲ ਫਾਲਟ ਇੰਜਨ 'ਚ ਹੈ। ਇੰਜਨ ਕਦੇ ਕਦੇ ਤਾਂ ਸਦੇਹਾਂ ਹੀ ਧੂੰਆਂ ਮਾਰ ਜਾਂਦਾ ਹੈ। ਸੋ ਉਹਨਾਂ ਨੇ ਮਾਨ ਸਾਹਿਬ ਦੀ ਸਰਕਾਰ ਤੇ ਤੰਜ ਕੱਸਿਆ ਕਿ ਆਹ ਡੱਬੇ ਡੁੱਬੇ ਬਦਲਣ ਦੇ ਨਾਲ ਨਹੀਂ ਕਿ ਕੋਲੇ ਵਾਲਾ ਡੱਬਾ, ਮਾਲ ਗੱਡੀ ਵਾਲਾ ਡੱਬਾ ਛੱਡ ਕੇ ਸਵਾਰੀਆਂ ਵਾਲਾ ਡੱਬਾ ਲਾਤਾ, ਡੱਬੇ ਡੱਬੇ 'ਚ ਫਰਕ ਹੈ, ਇਹਦੇ ਨਾਲ ਨਹੀਂ ਕੋਈ ਬੜਾ ਫਰਕ ਪੈਣਾ, ਤੇ ਜੇ ਬਦਲਣਾ ਪਹਿਲਾਂ ਇੰਜਨ ਨੂੰ ਬਦਲੋ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, Supreme Court ਵੱਲੋਂ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ ਗਿਆ। ਤੁਹਾਨੂੰ ਦੱਸ ਦੇ ਕਿ ਐਮ ਬੀ ਬੀ ਐਸ ਅਤੇ ਐਨ ਆਰ ਆਈ ਕੋਟੇ ਰਾਹੀਂ ਦਾਖਲ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਗਈ ਹੈ ਜੀ। ਹਾਲਾਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਜੀ।
ਇਹ ਮਾਮਲਾ ਝਟਕਾ Supreme Court ਤੋਂ ਆਇਆ। ਇਹ ਵੀ ਐਨ ਆਰ ਆਈ ਕੋਟਾ ਇੱਕ ਬਹੁਤ ਵੱਡਾ ਗੋਰਖ ਧੰਦਾ, ਜਿਹੜਾ ਮਾਇਆਧਾਰੀ ਹੈ ਉਹ ਐਮ ਬੀ ਬੀ ਐਸ ਦੀ ਸੀਟ ਲੈ ਜਾਂਦਾ ਸੀ, ਤੇ ਇਹ ਕਈ ਵਾਰ ਤਾਂ ਉੱਥੇ ਇਹ ਲੋਕ ਜਿਹੜਾ ਰਾਖਵਾਂ ਕਰਨਾ ਉਹਦੇ ਤੇ ਵੀ ਸਵਾਲ ਚੁੱਕਦੇ ਆ ਕਿ ਤੁਸੀਂ ਇੱਕ ਵਾਰੀ ਰਾਖਵਾਂ ਕਰਨ ਦੇਣ ਲੱਗਦੇ ਹੋ, ਦੇ ਹੀ ਜਾਂਦੇ ਹੋ। ਜਦੋਂ ਕਿਸੇ ਨੂੰ ਸਪੈਸ਼ਲਟੀ ਦੇਣੀ ਆ, ਐਮ ਡੀ ਕਰਾਉਣਾ ਹੈ, ਉਦੋਂ ਤਾਂ ਘੱਟੋ ਘੱਟ ਰਹਿਣ ਦਿਓ, ਉਹ ਤਾਂ ਵਿੱਦਿਅਕ ਯੋਗਤਾ ਤੇ ਆ ਜਾਓ। ਇਹ ਜਿਹੜਾ ਮਾਮਲਾ ਸੀ Supreme Court ਤੋਂ ਇੱਕ ਵੱਡਾ ਝਟਕਾ ਲੱਗਿਆ, ਜਦ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮ ਨੂੰ ਜਾਰੀ ਰੱਖਿਆ, ਉਹਨਾਂ ਨੇ ਪਹਿਲਾਂ ਹੀ ਇਹ ਰੱਦ ਕਰਤਾ ਸੀ, ਜਿਸ ਵਿੱਚ ਰਿਸ਼ਤੇਦਾਰ ਐਨ ਆਰ ਆਈ ਕੋਟੇ ਰਾਹੀਂ ਦਾਖਲਾ ਸ਼ਾਮਲ ਕਰਨ ਤੋਂ ਸਖਤੀ ਨਾਲ ਇਨਕਾਰ ਕਰ ਦਿੱਤਾ ਗਿਆ। Supreme Court ਨੇ ਇਸ ਨੂੰ ਪੈਸੇ ਲੁੱਟ ਦਾ ਤਰੀਕਾ ਕਿਹਾ।
ਸਰਕਾਰ ਦੇ ਵਕੀਲ ਨੇ ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼ ਐਨ ਆਰ ਆਈ ਕੋਟੇ ਵਿੱਚ ਦਾਖਲੇ ਲਈ ਇੱਕ ਵਿਆਪਕ ਪਰਿਭਾਸ਼ਾ ਦੀ ਪਾਲਣਾ ਕਰ ਰਹੇ ਨੇ। ਮੁੱਖ ਜੱਜ ਡੀ ਵਾਈ ਚੰਦਰਚੂੜ ਸਾਹਿਬ ਨੇ ਕਿਹਾ ਕਿ ਐਨ ਆਰ ਆਈ ਦੇ ਅਗਲੇ ਰਿਸ਼ਤੇਦਾਰਾਂ ਬਾਰੇ ਵੀ ਵਿਚਾਰ ਕੀਤਾ ਜਾਵੇਗਾ। ਇਹ ਕੀ ਹੈ? ਇਹ ਸਿਰਫ ਤੇ ਸਿਰਫ ਪੈਸਾ ਕਮਾਉਣ ਦੀ ਇੱਕ ਚਾਲ ਹੈ, ਅਦਾਲਤ ਕਹਿੰਦੀ ਹੈ। ਬੈਂਚ ਨੇ ਹਾਈ ਕੋਰਟ ਦੇ ਹੁਕਮਾਂ ਦਾ ਸਮਰਥਨ ਕਰਨ ਵਾਲੇ ਜੇ ਬੀ ਪਾਰਦੀਵਾਲਾ ਵੀ ਸ਼ਾਮਲ ਨੇ ਉਹਦੇ 'ਚ, ਤੇ ਚੀਫ ਜਸਟਿਸ ਨੇ ਕਿਹਾ ਸਾਨੂੰ ਇਸ ਐਨ ਆਰ ਆਈ ਕੋਟੇ ਦੇ ਕਾਰੋਬਾਰ ਨੂੰ ਹੁਣ ਬੰਦ ਕਰ ਦੇਣਾ ਚਾਹੀਦਾ ਹੈ। ਇਹ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਧੋਖਾ ਹੈ ਜਿਨ੍ਹਾਂ ਕੋਲੇ ਪੈਸਾ ਟਕਾ ਹੈ ਨਹੀਂ। ਤੇ ਜਸਟਿਸ ਪਾਰਦੀਵਾਲਾ ਨੇ ਸਾਰੇ ਬਿਨਾਕਾਰ ਭਾਰਤ ਦੇ ਹਨ, ਤਾਈ ਤਾਇਓ ਚਾਚਾ ਮਾਸੀ ਪਤਾ ਨਹੀਂ ਕਿਹੜੇ ਕਿਹੜੇ। ਅਦਾਲਤ ਨੇ ਅਜਿਹੀ ਚੀਜ਼ ਦਾ ਸਮਰਥਨ ਨਹੀਂ ਕਰਦੀ ਜੋ ਸਪਸ਼ਟ ਤੌਰ ਤੇ ਗੈਰ ਕਾਨੂੰਨੀ ਮਾਨਯੋਗ Supreme Court ਵੱਲੋਂ ਐਲਾਨ ਦਿੱਤਾ ਗਿਆ। ਜੀ
ਜੀ ਸੋ ਦੂਜੇ ਪਾਸੇ ਐਸਜੀਪੀਸੀ ਵੱਲੋਂ ਮੁੜ ਤੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ ਡੇਰਾ ਸੱਚਾ ਸੌਦਾ ਦੇ ਖਿਲਾਫ। ਉਹਨਾਂ ਕਿਹਾ ਕਿ ਇਹਨਾਂ ਧਾਰਮੀਆਂ ਜਿਹੜੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ ਜੀ।
ਦੇਖੋ, ਇਹ ਬਹੁਤ ਅਜੀਬ ਘਟਨਾਵਾਂ ਦੇ ਵਿੱਚੋਂ ਵਾਪਰਿਆ। ਜਦੋਂ ਇਸ ਡੇਰੇ ਵਾਲੇ ਨੇ ਇਹ ਵੱਡੀ ਪੱਧਰ ਤੇ ਅਕਾਲੀ ਦਲ ਉਣਹੱਤਰ ਚੋਂ ਉਨਤਾਲੀ ਸੀਟਾਂ ਹਾਰ ਗਿਆ, ਕੈਪਟਨ ਅਮਰਿੰਦਰ ਸਿੰਘ ਇੰਨੀਆਂ ਦੇ ਜਿੱਤਣ ਦੇ ਬਾਵਜੂਦ ਸਰਕਾਰ ਨਹੀਂ ਬਣਾ ਸਕੇ ਸੀ, ਤਾਂ ਡੇਰੇ ਵਾਲੇ ਨੇ ਇੱਕ ਗੁਰੂ ਸਾਹਿਬ ਵਰਗੀ ਪੁਸ਼ਾਕ ਪਾ ਕੇ ਸਾਂਗ ਕਰਕੇ ਡੇਰਾ ਸਲਾਬਤਪੁਰਾ ਦੇ ਵਿੱਚ ਹੀ ਦੋ ਹਜ਼ਾਰ ਸੱਤ, ਵੀਹ ਮਈ ਦੋ ਹਜ਼ਾਰ ਸੱਤ ਨੂੰ ਇੱਕ ਸਾਂਗ ਰਚਿਆ, ਡਫਾਂਗ ਰਚਿਆ। ਤੇ ਇਹ ਵੀ ਚਰਚਾ ਚੱਲਦੀ ਹੈ ਕਿ ਉਹ ਪੁਸ਼ਾਕ ਵੀ ਕਿਸੇ ਅਕਾਲੀ ਆਗੂਆਂ ਵੱਲੋਂ ਹੀ ਗਈ ਸੀ। ਉੱਥੇ ਉਹ ਸਾਰਾ ਕੁਝ ਚੱਲਿਆ ਤੇ ਬਠਿੰਡੇ ਦੇ ਕੋਤਵਾਲੀ ਥਾਣੇ ਵਿੱਚ ਭਾਰਤੀ ਦੰਡਾਵਲੀ ਦੀ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਐਫ ਆਈ ਆਰ ਦਰਜ ਹੋ ਗਈ, ਜਿਸ ਵਿੱਚ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਦਰਜ ਕਰ ਦਿੱਤੀ ਸੀ। ਪਰ ਸੀ ਜੇ ਐਮ ਨੇ ਇਸ ਤੇ ਕਿਹਾ ਗਿਆ ਕਿ ਅਪਰਾਧ ਹੋਇਆ ਹੈ, ਡੇਰਾ ਮੁਖੀ ਨੂੰ ਤਲਬ ਕੀਤਾ ਗਿਆ ਹੈ। ਸੀ ਜੇ ਐਮ ਮੈਂ ਜੇ ਨਾ ਸਮਝਦਾ ਉਹੀ ਹੈ ਜਿਹਦੇ ਪਰਿਵਾਰਕ ਮੈਂਬਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਸੋ ਇਹਨੂੰ ਵੀ ਤਰੱਕੀ ਦਿੱਤੀ ਗਈ। ਸੱਤ ਅਗਸਤ ਦੋ ਹਜ਼ਾਰ ਚੌਦਾਂ ਨੂੰ ਸੈਸ਼ਨ ਜੱਜ ਡੇਰਾ ਮੁਖੀ ਦੀ ਰਿਵੀਜ਼ਨ ਪਟੀਸ਼ਨ ਸਵੀਕਾਰ ਕਰ ਲਈ, ਉਹਨੂੰ ਤਾਬ ਤਲਬ ਕਰਨ ਦੇ ਹੁਕਮ ਵੀ ਰੱਦ ਕਰਤੇ। ਜਸਪਾਲ ਸਿੰਘ ਮੰਝਪੁਰ ਜਿਹੜੇ ਬਹੁਤ ਸੀਨੀਅਰ ਵਕੀਲ ਨੇ, ਸੈਸ਼ਨ ਅਦਾਲਤ ਦੇ ਇਹਨਾਂ ਹੁਕਮਾਂ ਨੂੰ ਦੋ ਹਜ਼ਾਰ ਪੰਦਰਾਂ ਵਿੱਚ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ। ਐਸਜੀਪੀਸੀ ਚੰਡੀਗੜ੍ਹ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ, ਇਹਨੂੰ ਰੱਦ ਕਰਨ ਦੀ ਮੰਗ ਕੀਤੀ ਤੇ ਸ਼੍ਰੋਮਣੀ ਕਮੇਟੀ ਨੇ ਵੀ ਰਿਵੀਜ਼ਨ ਦਾਇਰ ਕਰਕੇ ਸੈਸ਼ਨ ਜੱਜ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ। ਚੰਡੀਗੜ੍ਹ ਇਹਨਾਂ ਦੇ ਉਪ ਦਫ਼ਤਰ ਦੇ ਇੰਚਾਰਜ ਹੁਣ ਰਿਵੀਜ਼ਨ ਦਾਇਰ ਕਰਕੇ ਕਿਹਾ ਕਿ ਡੇਰਾ ਮੁਖੀ ਤੇ ਕਥਿਤ ਜਬਰ ਜਨਾਹ ਵਰਗੀਆਂ ਧਾਰਾਵਾਂ ਦੇ ਮਾਮਲੇ ਨੇ ਇੱਥੋਂ ਤੱਕ ਕਿ ਉਹਨੂੰ ਸਜ਼ਾ ਹੋ ਚੁੱਕੀ ਹੈ, ਇਹਨੂੰ ਰਾਹਤ ਨਹੀਂ ਦਿੱਤੀ ਜਾਣੀ ਚਾਹੀਦੀ। ਇਹ ਨੌਂ ਸਾਲ ਬਾਅਦ ਦਾਇਰ ਕੀਤੀ ਹੈ, ਪੰਦਰਾਂ ਤੋਂ ਬਾਅਦ ਐਸਜੀਪੀਸੀ ਨੇ, ਤੇ ਹੁਣ ਜਦੋਂ ਚਾਰੇ ਪਾਸੇ ਇਹਨਾਂ ਦੇ ਨਕੇਲ ਪਈ ਹੋਈ ਹੈ, ਇਹ ਦਰਜ ਕੀਤੀ ਹੈ। ਉਹ ਪਟੀਸ਼ਨਕਾਰ ਜਿਹਨੇ ਇਹ ਦਰਖਾਸਤ ਦਿੱਤੀ ਸੀ ਤੇ ਦੋ ਸੌ ਪਚਾਨਵੇਂ ਦਾ ਪਰਚਾ ਹੋਇਆ ਸੀ, ਉਹ ਦੁਹਾਈ ਪਾ ਰਿਹਾ ਹੈ ਕਿ ਜੋ ਪਰਚਾ ਕੈਂਸਲ ਹੋਇਆ ਮੇਰੇ ਦਸਤਖਤ ਹੀ ਨਹੀਂ, ਤੇ ਅੱਗੇ ਡਾਢੇ ਨੇ। ਜਸਟਿਸ ਰਣਜੀਤ ਸਿੰਘ ਬੱਗੂ ਦੇਖੋ, ਜਦੋਂ ਚਤੁਰਾਈਆਂ ਤੇ ਮੇਰੇ ਉਸ ਮਹਾਨ ਸਥਾਨ ਅਕਾਲ ਤਖਤ ਸਾਹਿਬ ਨਾਲ ਵੀ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ, ਫਿਰ ਗੁਰੂ ਮੱਤ ਮਾਰਦਾ ਹੁੰਦਾ, ਲੱਠ ਨਹੀਂ। ਸੋ ਇਹਦੇ ਤੇ ਹੁਣ ਜਿਹੜੀ ਅਗਲੀ ਸੁਣਵਾਈ ਹੈ ਉਹ ਸੱਤ ਨਵੰਬਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ ਮਾਨਯੋਗ ਅਦਾਲਤ ਨੇ। ਦੇਖਦੇ ਹਾਂ ਉਦੋਂ ਜਾ ਕੇ ਅਦਾਲਤ ਅਗਲਾ ਫੈਸਲਾ ਕੀ ਕਰਦੀ ਹੈ।
ਜੀ। ਸੋ ਦੂਜੇ ਪਾਸੇ ਸ਼ਮਸ਼ੇਰ ਸਿੰਘ ਦੂਲੋ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਕਾਂਗਰਸ ਵੱਲੋਂ ਅਬਜ਼ਰਵਰ ਲਗਾਇਆ ਗਿਆ ਜੀ।
ਦੇਖੋ, ਸ਼ਮਸ਼ੇਰ ਸਿੰਘ ਦੂਲੋ ਸਾਬਕਾ ਪ੍ਰਧਾਨ ਨੇ, ਕਾਂਗਰਸ ਦੇ ਸਾਬਕਾ ਮੰਤਰੀ ਵੀ ਰਹੇ ਨੇ ਤੇ ਸੰਸਦ ਵੀ ਰਹੇ ਨੇ। ਸਾਨੂੰ ਪਤਾ ਹੈ ਹਰਿਆਣੇ ਵਿੱਚ ਚੋਣਾਂ ਚੱਲ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਕਾਫੀ ਸਰਗਰਮੀ ਨਾਲ ਚੋਣਾਂ ਲੜ ਰਹੀ ਹੈ। ਉਹਨਾਂ ਨੇ ਦੂਲੋ ਸਾਹਿਬ ਨੂੰ ਸਿਰਸਾ ਹਲਕੇ ਦਾ, ਸੰਸਦੀ ਹਲਕੇ ਦਾ ਉਹਨਾਂ ਨੂੰ ਅਬਜ਼ਰਵਰ ਦਰਸ਼ਕ ਨਿਯੁਕਤ ਕਰ ਦਿੱਤਾ ਤੇ ਉਹ ਕਹਿੰਦੇ ਕਿ ਮੈਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਦਰਸ਼ਕ ਦਾ ਕੰਮ ਹੁੰਦਾ ਕਿ ਜੇ ਕੋਈ ਕਮੀ ਪੇਸ਼ੀ ਦਿਸੇ ਉਹ ਆਪਣੀ ਪਾਰਟੀ ਦੀ ਹਾਈ ਕਮਾਂਡ ਨੂੰ ਦੱਸੇ। ਸੋ ਪੰਜਾਬ ਦੇ ਬਹੁਤ ਸਾਰੇ ਸੀਨੀਅਰ ਆਗੂਆਂ ਨੂੰ ਇਸ ਵਾਰ ਕਾਂਗਰਸ ਪਾਰਟੀ ਨੇ ਵੱਖ-ਵੱਖ ਰਾਜਾਂ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਨੇ।
ਬੰਟੀ ਰੋਮਾਣਾ, ਜੋ ਕਿ ਅਕਾਲੀ ਦਲ ਦੇ ਇੱਕ ਸੀਨੀਅਰ ਲੀਡਰ ਨੇ, ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਦੂਜੇ ਪਾਸੇ ਢਿੱਲੋਂ ਸਾਹਿਬ ਉਹਨਾਂ ਨੇ ਜਿਹੜਾ ਨਵਾਂ ਮੁੱਦਾ ਚੁੱਕਿਆ, ਉਹ ਪੰਚਾਇਤੀ ਚੋਣਾਂ ਨੂੰ ਲੈ ਕੇ ਮੁੱਦਾ ਚੁੱਕਿਆ ਜੀ।
ਉਹਦਾ ਮੁੱਖ ਗੱਲ ਇਹ ਹੈ, ਜਿਹੜੀ ਗੱਲ ਉਹ ਕਹਿੰਦੇ ਨੇ, ਦੋਸ਼ ਲਾਉਂਦੇ ਨੇ, ਉਹ ਕਹਿੰਦੇ ਕਿ ਸਾਡੇ ਨਾਲ ਦਰਾਇਤ ਹੋ ਰਹੀ ਹੈ, ਕੱਲੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀਆਂ ਨੂੰ ਇਹ ਜਿਹੜੇ ਅਧਿਕਾਰੀ ਨੇ ਪੰਚਾਇਤ ਵਿਭਾਗ ਦੇ, ਉਹ ਸਾਡੇ ਬੰਦਿਆਂ ਨੂੰ ਤਾਂ ਇਤਰਾਜ਼ਹੀਨਤਾ ਦਾ ਸਰਟੀਫਿਕੇਟ ਹੀ ਨਹੀਂ ਦੇ ਰਹੇ, ਜਿਹਨੂੰ ਆਪਾਂ ਐਨ ਓ ਸੀ ਕਹਿੰਦੇ ਆ। ਇਹ ਗੱਲ ਇਹ ਕਹਿ ਰਹੇ ਨੇ। ਉਹ ਕਹਿੰਦੇ ਕਿ ਇਹਦਾ ਮੁੱਖ ਮਕਸਦ ਇਹ ਹੈ, ਜਿਹੜੇ ਸਾਡੀ ਪਾਰਟੀ ਦੇ ਮੈਂਬਰ ਨੇ ਅਕਾਲੀ ਦਲ ਦੇ, ਉਹਨਾਂ ਨੂੰ ਵਾਂਝਾ ਰੱਖਿਆ ਜਾ ਸਕੇ। ਸੋ ਇਹ ਇਹਨਾਂ ਨੇ ਕਾਫੀ ਹੱਦ ਤੱਕ ਗੱਲ ਕੀਤੀ ਹੈ। ਸੋ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਇਹਦੇ ਤੇ ਵੀ ਕੋਈ ਨਾ ਕੋਈ ਹੋਣਾ ਚਾਹੀਦਾ ਜੀ।
ਸੋ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਹੁਣ ਜਿੱਥੇ ਹੁਣ ਜਿੱਥੇ ਕੋਰਟ ਸਖਤ ਹੁੰਦੀ ਦਿਖਾਈ ਦਿੱਤੀ ਢਿੱਲੋਂ ਸਾਹਿਬ, ਉੱਥੇ ਹੀ ਕਿਹਾ ਗਿਆ ਵੀ ਜਿਹੜੇ ਅਫਸਰ ਨੇ ਉਹ ਕਿੱਥੇ ਕਿੱਥੇ ਨੇ ਤੇ ਉਹ ਕਿਹੜੇ ਕਿਹੜੇ ਅਫਸਰ ਨੇ ਜਿਨ੍ਹਾਂ ਨੂੰ ਨੋਟਿਸ ਦਾਇਰ ਕੀਤਾ ਗਿਆ।
ਦੇਖੋ, ਇਹ ਸੌਖਾ ਕੰਮ ਨਹੀਂ, ਵੱਡਾ ਕੰਮ ਸੀ। ਇਹਦੇ ਵਿੱਚ ਇਹ ਇੰਟਰਵਿਊ ਹੋਈ ਹੈ। ਪਹਿਲਾਂ ਤਾਂ ਸਾਡੇ ਪੰਜਾਬ ਦੇ ਕਾਰਜਕਾਰੀ ਡੀਜੀਪੀ ਇਹ ਗੱਲ ਮੰਨਦੇ ਹੀ ਨਹੀਂ ਸੀ ਕਿ ਇੰਟਰਵਿਊ ਇੱਥੇ ਹੋਈ ਵੀ ਹੈ, ਇਹ ਕਰਾਈ ਹੈ, ਜਾਣਬੁੱਝ ਕੇ ਕਰਾਈ ਹੈ। ਸੋ ਮੈਂ ਇਸ ਮਾਮਲੇ 'ਚ ਨਾ ਜਾਵਾਂ। ਜਦੋਂ ਪਿਛਲੀ ਤਰੀਕ ਤੇ ਹਾਈ ਕੋਰਟ ਨੇ ਕਹਿਤਾ ਸੀ ਕਿ ਵੱਡੇ ਅਧਿਕਾਰੀਆਂ ਦੀ ਗੱਲ ਕਰੋ, ਕੋਈ ਨਿੱਕੇ ਮੋਟੇ ਕਰਮਚਾਰੀ ਨੂੰ ਨਾ ਫਸਾ ਕੇ ਲੈ ਆਇਓ। ਹੁਣ ਪਤਾ ਲੱਗਿਆ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਉਸ ਜ਼ਿਲ੍ਹੇ ਦੇ ਐਸਐਸਪੀ ਭਾਵ ਇਹ ਇੰਟਰਵਿਊ ਖਾਰੜ ਹੋਈ, ਫਿਰ ਮੰਨ ਗਏ, ਕਿਉਂਕਿ ਇੱਕ ਸਿੱਟ ਬਣਾਈ ਸੀ ਮਾਨਯੋਗ ਹਾਈ ਕੋਰਟ ਨੇ ਸੀਨੀਅਰ ਅਧਿਕਾਰੀਆਂ ਦੀ, ਤੇ ਉਹ ਵੀ ਕਿਹਾ ਸੀ ਕਿ ਤੁਸੀਂ ਰਿਪੋਰਟ ਕਿਸੇ ਮੰਤਰੀ, ਸੰਤਰੀ, ਮੁੱਖ ਮੰਤਰੀ ਜਾਂ ਡੀਜੀਪੀ ਤੱਕ ਨਹੀਂ ਦਿਓਗੇ, ਡਾਇਰੈਕਟ ਸੀਲਬੰਦ ਰਿਪੋਰਟ ਸਾਡੇ ਕੋਲੇ ਲੈ ਕੇ ਆਉਂਗੇ। ਉਹਦੇ ਵਿੱਚ ਖੁਲਾਸੇ ਹੋ ਗਏ। ਹੁਣ ਮੋਹਾਲੀ ਜ਼ਿਲ੍ਹੇ ਦਾ ਐਸਐਸਪੀ, ਐਸਪੀ, ਸ਼ਾਇਦ ਉਹ ਐਸਪੀ ਡੀ ਹੋਏਗਾ, ਸੀਆਈਏ ਆਮ ਤੌਰ ਤੇ ਉਹਨਾਂ ਦੇ ਅਧੀਨ ਹੁੰਦੇ ਆ, ਡੀਐਸਪੀ ਤੇ ਸੀਆਈਏ ਸਟਾਫ ਦਾ ਇੰਚਾਰਜ, ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਸੇਵਾ ਮੁਕਤ ਹੋ ਗਿਆ ਸੀ, ਪਰ ਬਾਅਦ ਦੇ ਵਿੱਚ ਉਹਨੂੰ ਐਕਸਟੈਂਸ਼ਨ ਦੇ ਦਿੱਤੀ ਗਈ ਸੀ। ਅਗਲੀ ਤਰੀਕ ਤੇ ਇਹਨਾਂ ਸਾਰਿਆਂ ਦਾ ਜਵਾਬ ਦਾਅਵਾ ਲੈ ਕੇ ਆਓ ਹਲਫਨਾਮੇ ਦੇ ਰੂਪ ਦੇ ਵਿੱਚ। ਸੋ ਹਾਈ ਕੋਰਟ ਦੀ ਜਿਹੜੀ ਤਲਖ ਟਿੱਪਣੀ ਹੈ, ਹੁਣ ਕਈਆਂ ਦੀਆਂ ਚੂਲਾਂ ਢਿੱਲੀਆਂ ਕਰ ਸਕਦੀ ਹੈ।
ਢਿੱਲੋਂ ਸਾਹਿਬ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੇ ਜੀ ਡੋਨਲਡ ਟਰੰਪ ਵੱਲੋਂ ਕਿਹਾ ਗਿਆ ਕਿ ਜੇ ਇਸ ਵਾਰ ਮੈਂ ਨਾ ਜਿੱਤਿਆ ਤਾਂ ਅੱਗੇ ਨੂੰ ਮੈਂ ਚੋਣ ਨਹੀਂ ਲੜਾਂਗਾ ਜੀ।
ਦੇਖੋ, ਡੋਨਲਡ ਟਰੰਪ ਬੜੇ ਕੰਟੈਸਟ ਦੇ ਵਿੱਚ ਹੈ, ਉਹਨਾਂ ਦੇ ਮੁਕਾਬਲੇ ਕਮਲਾ ਹੈਰਿਸ ਚੋਣ ਲੜ ਰਹੇ ਨੇ। ਇਹ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ, ਕਿਉਂਕਿ ਉਹ ਵੱਖ-ਵੱਖ ਬਹਿਸ 'ਚ ਵੀ ਆਉਂਦੇ ਆ। ਆ ਪਿੱਛੇ ਜੇ ਤਾਂ ਟਰੰਪ ਸਾਹਿਬ ਨੇ ਕਹਿਤਾ ਸੀ ਕਿ ਹੁਣ ਕਿੰਨਾ ਕੁ ਚਿਰ ਇਸ ਬੀਬੀ ਨਾਲ ਬਹਿਸ ਕਰੀ ਜਾਵਾਂਗੇ। ਤੁਸੀਂ ਇਹ ਵੀ ਦੇਖਿਆ ਕਿ ਆਪਣੇ ਪ੍ਰਧਾਨ ਮੰਤਰੀ ਸਾਹਿਬ ਵੀ ਉੱਥੇ ਗਏ ਵੇ ਨੇ, ਸ਼ਾਇਦ ਮੁੜ ਆਏ ਹੋਣਗੇ ਤੇ ਮਿੱਤਰ ਨੂੰ ਤਾਂ ਮਿਲ ਕੇ ਆਏ ਹੋਣਗੇ। ਸੋ ਉਹ ਗੱਲ ਕਰਦੇ ਕਰਦੇ ਟਰੰਪ ਸਾਹਿਬ ਨੇ ਇਹ ਕਹਿਤਾ ਕਿ ਜੇ ਮੈਂ ਐਤਕੀਂ ਚੋਣ ਨਾ ਜਿੱਤਿਆ ਤੇ ਅਗਲੀ ਵਾਰ ਚੋਣ ਨਹੀਂ ਲੜਾਂਗਾ।
ਅੱਜ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਸੌ ਸਾਲਾ ਮਨਾਇਆ ਜਾ ਰਿਹਾ, ਜਿੱਥੇ ਚੱਲਦੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਵਿੱਚ ਤੇ ਦੂਜੇ ਪਾਸੇ ਉਹਨਾਂ ਦੇ ਟੋਹੜੇ ਪਿੰਡ ਦੇ ਵਿੱਚ ਕਾਫੀ ਇਕੱਠ ਦੇਖਣ ਨੂੰ ਮਿਲਿਆ ਜੀ।
ਦੇਖੋ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗੀ ਸ਼ਖਸੀਅਤ ਕਦੇ ਬਿਰਲੇ ਹੀ ਆਉਂਦੀ ਹੁੰਦੀ ਹੈ ਇਹੋ ਜਿਹੀ ਇਸ ਧਰਤੀ ਦੇ ਉੱਤੇ। ਉਹ ਸ਼ਖਸੀਅਤ ਜੇ ਚਾਹੁੰਦੇ ਤਾਂ ਖਰਬਾਂ ਬਣਾ ਸਕਦੇ ਸੀ। ਅੱਜ ਵੀ ਲੋਕਾਂ ਨੂੰ ਖਰਬਪਤੀ ਬਣਾਤਾ, ਲੋਕਾਂ ਨੂੰ ਵੱਡੇ ਵੱਡੇ ਲੀਡਰ ਬਣਾਤਾ। ਅੱਜ ਵੀ ਉਹ ਸ਼ਖਸੀਅਤ ਦਾ ਬਾਲਿਆਂ ਵਾਲਾ ਘਰ ਹੈ ਪਿੰਡ ਦੇ ਵਿੱਚ। ਉਹਨਾਂ ਦੀ ਬਰਸੀ ਦੋ ਥਾਂ ਤੇ ਮਨਾਈ ਗਈ, ਇੱਕ ਗੁਰਦੁਆਰਾ ਦੁਖਨਿਵਾਰਨ ਸਾਹਿਬ, ਜਿਨ੍ਹਾਂ ਨੂੰ ਇਹ ਦਾਗੀ ਦਲ ਕਹਿੰਦੇ ਆ, ਤੇ ਦੂਜਾ ਜਿਹੜਾ ਜਿਨ੍ਹਾਂ ਨੂੰ ਇਹ ਬਾਗੀ ਦਲ ਕਹਿੰਦੇ ਆ, ਉਹਨਾਂ ਨੇ ਪਿੰਡ 'ਚ ਮਨਾਈ। ਉੱਥੇ ਕਈ ਲੰਬਾ ਚੌੜਾ ਪੰਡਾਲ ਲੱਗਿਆ ਹੋਇਆ ਸੀ ਤੇ ਪ੍ਰਬੰਧਕਾਂ ਦੇ ਮੁਤਾਬਕ ਹਜ਼ਾਰਾਂ ਦੀ ਗਿਣਤੀ ਵਿੱਚ ਆਏ ਉੱਥੇ ਉਹਨਾਂ ਦੇ ਸਮਰਥਕ, ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਥੋਂ ਤੱਕ ਕਹਿਤਾ ਸੀ ਕਿ ਪੱਚੀ ਹਜ਼ਾਰ ਤੋਂ ਵੱਧ ਬੰਦਾ ਲੰਗਰ ਛਕ ਗਿਆ। ਖੈਰ, ਇਕੱਠ ਦੇ ਪੱਖੋਂ ਉਹ ਭਰਵਾਂ ਇਕੱਠ ਸੀ। ਤੇ ਧਾਮੀ ਸਾਹਿਬ ਤੇ ਹੋਰ ਇਹਨਾਂ ਨੇ ਦੁਖਨਿਵਾਰਨ ਸਾਹਿਬ ਦੇ ਵਿੱਚ ਮਨਾਈ। ਪਰਿਵਾਰ ਪਹਿਲੇ ਦਿਨ ਤੋਂ ਆਲੋਚਨਾ ਕਰਦਾ ਸੀ ਵੀ ਤੁਸੀਂ ਜੇ ਮਨਾਉਣੀ ਆ ਤਾਂ ਦਰਬਾਰ ਸਾਹਿਬ ਦੇ ਹਾਲ ਦੇ ਵਿੱਚ ਜਾ ਕੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਮਨਾਓ, ਜਿੱਥੇ ਉਹ ਸਤਾਈ ਸਾਲ ਪ੍ਰਧਾਨ ਰਹੇ ਸੀ। ਸੋ ਇਹਨਾਂ ਨੇ ਆਪੋ ਆਪਣੇ ਤਰੀਕੇ ਨਾਲ ਮਨਾਈ, ਪਰ ਲੋਕਾਂ ਦੇ ਮੁਤਾਬਕ ਜਿਹੜੀ ਗੱਲ ਦੱਸਣ ਨੂੰ ਆਈ ਹੈ, ਜਿਹੜੀ ਖੁਫੀਆ ਤੰਤਰ ਤੋਂ ਵੀ ਆਈ ਹੈ ਕਿ ਜਥੇਦਾਰ ਸਾਹਿਬ ਦੇ ਪਿੰਡ ਵਾਲਾ ਸਮਾਗਮ ਜ਼ਿਆਦਾ ਵੱਡਾ ਸੀ। ਉਹਨਾਂ ਦਾ ਦੋਸ਼ ਸੀ ਕਿ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਸ਼੍ਰੋਮਣੀ ਕਮੇਟੀ ਦੇ ਵਿਦਿਆਰਥੀ, ਪ੍ਰੋਫੈਸਰ ਉਹ ਇਕੱਠੇ ਕਰ ਲਏ। ਉਧਰ ਕਈ ਦਿਨਾਂ ਤੋਂ ਜਥੇਦਾਰ ਸਾਹਿਬ ਦੇ ਪਿੰਡ ਟੌਹੜੇ ਵਿਖੇ ਮਤਲਬ ਇਹਨਾਂ ਨੇ ਦੀਪਮਾਲਾ ਕੀਤੀ ਹੋਈ ਸੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦਾ ਇਸ਼ਾਰਾ ਕਰਦੀ ਹੈ। ਦੋਵੇਂ ਪਾਸੇ ਦੀਆਂ ਧਿਰਾਂ ਆਪੋ ਆਪਣੇ ਦਾਅਵੇ ਕਰਦੀਆਂ ਨਜ਼ਰ ਆ ਰਹੀਆਂ ਨੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਸੋ ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।